ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੋਨੂੰ ਜੰਡਿਆਲਾ ਸਮਾਜ ਸੇਵੀ ਜੀ ਨਾਲ। ਕਿਵੇਂ ਦੇਖਦੇ ਹੋ ਅੱਜ ਚੋ- ਚੋਣ ਜਿਹੜੀਆਂ ਨੇ ਨੇੜੇ ਆ ਚੁੱਕੀਆਂ ਨੇ ਲੋਕ ਸਭਾ ਦੀਆਂ, ਤੇ ਕਿਹੜੀ ਸਰਕਾਰ ਨੂੰ ਮੌਕਾ ਦੇਣਗੇ ਲੋਕ ਇਸ ਵਾਰ?
ਇਸ ਵਾਰ ਜਿਹੜਾ ਵਾ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੂਗੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ ਸ਼੍ਰੀ ਰਾਹੁਲ ਗਾਂਧੀ ਜੀ। ਔਰ ਜੇਕਰ ਅਸੀਂ ਆਪਣੀ ਗੁਰੂ ਨਗਰੀ ਔਰ ਪੰਜਾਬ ਦੀ ਗੱਲ ਕਰੀਏ ਔਰ ਅੰਮ੍ਰਿਤਸਰ ਤੋਂ ਇੱਕ ਚਿਹਰੇ ਨੂੰ ਵੋਟ ਪੈਣੀ ਆ ਜਿਹਨੇ ਬਹੁਤ ਜ਼ਿਆਦਾ ਵਿਕਾਸ ਕੀਤਾ ਵਾ, ਉਹ ਆ ਗੁਰੂ ਨਗਰੀ ਦਾ ਐਮਪੀ ਗੁਰਜੀਤ ਸਿੰਘ ਔਜਲਾ, ਜੋ ਦੋ ਵਾਰ ਐਮਪੀ ਰਹੇ ਨੇ, ਜਿਨ੍ਹਾਂ ਨੇ ਇੰਨਾ ਵਿਕਾਸ ਕਰਾਇਆ ਅੰਮ੍ਰਿਤਸਰ ਦੇ ਵਿੱਚ। ਤੇ ਅੰਮ੍ਰਿਤਸਰ ਦੇ ਬੱਚੇ ਬੱਚੇ ਦੀ ਇਹੀ ਆਵਾਜ਼ ਆ, ਪੂਰੇ ਸ਼ਹਿਰ ਦਾ ਇੱਕ ਹੀ ਨਾਰਾ, ਔਜਲਾ ਹੀ ਫਿਰ ਆਊ ਦੁਬਾਰਾ। ਇਸ ਵਾਰ ਜਿਹੜਾ ਗੁਰਜੀਤ ਸਿੰਘ ਔਜਲਾ ਫਿਰ ਜਿੱਤਣਗੇ, ਕਿਉਂਕਿ ਕਿਸੇ ਵੀ ਪਾਰਟੀ ਨੂੰ ਉਹਨਾਂ ਦੀ ਟੱਕਰ ਦਾ ਉਮੀਦਵਾਰ ਹੀ ਨਹੀਂ ਮਿਲਿਆ। ਔਰ ਗੁਰਜੀਤ ਔਜਲਾ ਇੱਕ ਅਜਿਹਾ ਇਨਸਾਨ ਹੈ ਜਿਹਨੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਲਈ ਆ। ਇੰਨੇ ਵਿਕਾਸ ਕਾਰਜ ਕੀਤੇ ਉਹਨੇ ਆਪਣੇ ਕਾਰਜਕਾਲ ਦੌਰਾਨ ਕਿ ਲੋਕਾਂ ਨੇ ਉਸ ਨੂੰ ਐਮਪੀ ਨਹੀਂ ਆਪਣਾ ਭਰਾ ਮੰਨ ਲਿਆ। ਤੇ ਅੱਜ ਗੁਰਜੀਤ ਸਿੰਘ ਔਜਲਾ ਲੋਕਾਂ ਦੇ ਦਿਲਾਂ 'ਚ ਵਸ ਗਿਆ। ਤੇ ਐਸੇ ਹੀ ਲੀਡਰਾਂ ਦੀ ਪੰਜਾਬ ਨੂੰ ਔਰ ਸਮਾਜ ਨੂੰ ਲੋੜ ਆ, ਜਿਹੜੇ ਪੰਜਾਬ ਦੀ ਭਲਾਈ ਦੇ ਲਈ ਕੰਮ ਕਰਦੇ ਰਹਿਣ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਨ, ਲੋੜ ਪੈਣ ਤੇ ਆਪਣੀ ਆਵਾਜ਼ ਸਮੇਂ-ਸਮੇਂ ਸਿਰ ਪਾਰਲੀਮੈਂਟ ਵਿੱਚ ਚੁੱਕਣ। ਔਰ ਗੁਰਜੀਤ ਔਜਲਾ ਨੇ ਆਪਣੇ ਪੰਜ ਸਾਲ ਦੇ ਕਾਰਜਕਾਲ ਦੌਰਾਨ ਇੱਕ ਸੌ ਨੌਂ ਸਵਾਲ ਦੇਸ਼ ਦੀ ਪਾਰਲੀਮੈਂਟ ਵਿੱਚ ਚੁੱਕੇ, ਜਿੱਥੇ ਉੱਥੇ ਹੀ ਦੇਸ਼ ਦਾ ਔਰ ਪੰਜਾਬ ਦਾ, ਗੁਰੂ ਨਗਰੀ ਦਾ ਨਾਮ ਰੌਸ਼ਨ ਕੀਤਾ। ਜਦੋਂ ਪਾਰਲੀਮੈਂਟ ਦੇ ਵਿੱਚ ਬੰਬ ਸੁੱਟਿਆ ਗਿਆ ਤੇ ਕੁਝ ਨੌਜਵਾਨਾਂ ਵੱਲੋਂ, ਤੇ ਬੜੇ ਨੌਜਵਾਨ ਜਿਹੜਾ ਸਾਡੇ ਆਗੂ ਸੀਗੇ ਉਹ ਭੱਜ ਗਏ, ਤੇ ਜਿਹੜੇ ਬਜ਼ੁਰਗ ਸੀਗੇ ਉਹ ਵੀ ਵਿਚਾਰੇ ਇੱਧਰ ਉੱਧਰ ਬੈਂਚਾਂ ਥੱਲੇ ਲੁਕ ਗਏ। ਪਰ ਗੁਰਜੀਤ ਸਿੰਘ ਔਜਲਾ ਨੇ ਬੜੀ ਬਹਾਦਰੀ ਦੇ ਨਾਲ ਉਸ ਬੰਬ ਨੂੰ ਫੜਿਆ, ਸਾਡੀ ਗੁਰੂ ਨਗਰੀ ਔਰ ਪੰਜਾਬ ਦਾ, ਅੰਮ੍ਰਿਤਸਰ ਦਾ ਨਾਮ ਰੌਸ਼ਨ ਕੀਤਾ। ਇਸ ਵਾਰ ਗੁਰਜੀਤ ਔਜਲਾ ਔਰ ਗੁਰਜੀਤ ਔਜਲਾ ਹੀ ਜਿੱਤੂਗਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੀਟ, ਤੇ ਵਿਕਾਸ ਕਾਰਜ ਜਿਹੜਾ ਇਦਾਂ ਹੀ ਪ੍ਰਮਾਤਮਾ ਔਜਲਾ ਸਾਹਿਬ ਤੋਂ ਲੈਂਦਾ ਰਹੂਗਾ। ਅਸੀਂ ਗੁਰਜੀਤ ਔਜਲਾ ਦੇ ਨਾਲ ਤਨ ਮਨ ਧਨ ਦੇ ਨਾਲ ਆ। ਬਹੁਤ ਬਹੁਤ ਧੰਨਵਾਦ।